ਜੇ ਤੁਹਾਨੂੰ ਕਿਹਾ ਜਾਵੇ ਕਿ ਤੁਹਾਨੂੰ ਆਪਣਾ ਧਰਮ ਬਦਲਣਾ ਪਵੇਗਾ, ਨਹੀਂ ਤੁਹਾਡੇ ਹੱਥ ਪੈਰ ਵੱਢ ਦਿੱਤੇ ਜਾਣਗੇ ਜਾਂ ਤੁਹਾਡੇ ਬੱਚੇ ਤੱਕ ਨੂੰ ਮਾਰ ਦਿੱਤਾ ਜਾਊਗਾ, ਕਿ ਕੁਝ ਲੋਕ ਆਪਣੇ ਧਰਮ ਨੂੰ ਬਦਲਣ ਲਈ ਮੰਨ ਵੀ ਜਾਣਗੇ। ਤੁਹਾਨੂੰ ਅਜਿਹੇ ਵਿਅਕਤੀ ਦੀ ਕਹਾਣੀ ਦੱਸਦੇ ਹਾਂ ਜਿਸ ਦੇ ਨਾਲ ਕਰੂਰਤਾ ਦੀਆਂ ਸਾਰੀਆਂ ਹੱਦਾਂ ਪਾਰ ਹੋ ਗਈਆਂ, ਪਰ ਉਸਨੇ ਧਰਮ ਨਹੀਂ ਬਦਲਿਆ। ਗੱਲ ਕਰਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਮੁਗਲਾਂ ਨੇ ਬੰਦੀ ਬਣਾਇਆ ਤਾਂ ਉਹਨਾਂ ਨੇ ਉਹਨਾਂ ਨੂੰ ਤਿੰਨ ਮਹੀਨੇ ਤੱਕ ਟੌਰਚਰ ਕੀਤਾ। ਤਿੰਨ ਮਹੀਨੇ ਦੇ ਟੌਰਚਰ ਤੋਂ ਬਾਅਦ ਵੀ ਜਦੋਂ ਉਹਨਾਂ ਨੇ ਧਰਮ ਨਹੀਂ ਬਦਲਿਆ ਤਾਂ ਉਹਨਾਂ ਨੂੰ ਉਹਨਾਂ ਦੇ ਬੱਚੇ ਨੂੰ ਮਾਰਨ ਲਈ ਕਿਹਾ ਗਿਆ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਬੱਚੇ ਨੂੰ ਮਾਰਨ ਤੋਂ ਵੀ ਨਾ ਕਰ ਦਿੱਤੀ। ਉਹ ਮੁਗਲ ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਹੀ ਉਹਨਾਂ ਬੱਚੇ ਦੀ ਛਾਤੀ ਪਾੜ ਕੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਵਿੱਚ ਤੁੰਨ ਦਿੱਤਾ। ਤੇ ਤੁਸੀਂ ਆਪ ਸੋਚੋ, ਜਦੋਂ ਇੰਨਾ ਕੁਝ ਬੰਦੇ ਨਾਲ ਹੋ ਰਿਹਾ ਹੋਵੇ ਤੇ ਬੰਦਾ ਧਰਮ ਜ਼ਰੂਰ ਬਦਲ ਦਿੰਦਾ ਹੈ। ਪਰ ਉਹ ਮਹਾਨ ਯੋਧਾ ਬਾਬਾ ਬੰਦਾ ਸਿੰਘ ਬਹਾਦਰ ਜੀ ਸਨ ਜਿਨ੍ਹਾਂ ਨੇ ਆਪਣਾ ਧਰਮ ਉਦੋਂ ਵੀ ਨਹੀਂ ਬਦਲਿਆ। ਤੇ ਇਹ ਮੁਗਲਾਂ ਨੇ ਇੱਥੇ ਹੀ ਨਾ ਰੁਕਣ ਦੀ ਸਹੁੰ ਖਾ ਕੇ ਉਹਨਾਂ ਦੇ ਪੈਰਾਂ ਤੇ ਆਰੀਆਂ ਤੱਕ ਚਲਾ ਦਿੱਤੀਆਂ ਤੇ ਇਸ ਮਹਾਨ ਸ਼ਖਸੀਅਤ ਨੇ ਪਰ ਆਪਣਾ ਧਰਮ ਨਹੀਂ ਬਦਲਿਆ। ਜੇ ਤੁਹਾਡੀਆਂ ਵੀ ਅੱਖਾਂ ਵਿੱਚ ਹੰਝੂ ਆ ਗਏ ਇਸ ਕਹਾਣੀ ਨੂੰ ਸੁਣ ਕੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।